ਕੀ ਨਾਮ ਜੀ ਤੁਹਾਡਾ ਸਰ ਮੇਰਾ ਨਾਮ ਕੁਮਿੰਦਰ ਸਿੰਘ ਪਿੰਨਰ ਲੋੜੀ ਕਲਾ ਹੂੰ ਪੰਚਾਇਤ ਮੈਂ ਪੰਚਾਇਬ ਦੇ ਮੈਂ ਕੀ ਮਾਮਲਾ ਹੋਇਆ ਇਹ ਵੀਰੇ ਮਾਮਲਾ ਹੋਇਆ ਇਹ ਐਕਟਿਵਾ ਤੇ ਜਾ ਰਹੇ ਸੀਗੇ ਇਹਨਾਂ ਨੇ ਨਾ ਟਰੱਕ ਦੇ ਥੱਲੇ ਆ ਕੇ ਇਹ ਤਾਂ ਦੀ ਅਚਾਨਕ ਮੌਤ ਹੋ ਚੁੱਕੀ ਹੈ ਕਿੰਨੇ ਜਣੇ ਸੀਗੇ ਜੀ ਇਹ ਦੋ ਜਣੇ ਸੀਗੇ ਜੀ ਹੂੰ ਇੱਕ ਇਹਨਾਂ ਦੀ ਬੇਟੀ ਤੇ ਇਹ ਇਹਨਾਂ ਇੱਕ ਆਪ ਆਪ ਸੀਗੇ ਕਿੰਨੇ ਕੇ ਵਜੇ ਹੋਇਆ ਹਾਸਾ ਇਹ ਹੋ ਗਿਆ ਕਿ ਤਕਰੀਬ ਨਾ ਘੰਟਾ ਤੱਕ ਹੋ ਗਿਆ ਜੀ ਹਾਂਜੀ ਇਹ ਹੋਇਆ ਐਗਜ਼ੈਕਟ ਕਿੱਥੇ ਹੋਇਆ ਵਾ ਇਹ ਆਪਣੇ ਪ੍ਰਧਾਨਾ ਪੁਲ ਤੋਂ ਕੀ ਪਾਰ ਕਰਕੇ ਬਜਾਜ ਏਜੰਸੀ ਦੇ ਖੰਮੜੀ ਇਹ ਕਿੱਧਰੋਂ ਆ ਰਹੇ ਸੀਗੇ ਇਹ ਕਿੱਧਰ ਨੂੰ ਜਾ ਰਹੇ ਸੀਗੇ ਇਹ ਆਪਣੇ ਸਮਰਾਲੇ ਵੱਲੋਂ ਤੋਂ ਆ ਰਹੇ ਸੀਗੇ ਖੰਨੇ ਨੂੰ ਜਾ ਰਹੇ ਸੀਗੇ ਹੂੰ ਕੀ ਲੱਗਦਾ ਕਿਹਦੀ ਗਲਤੀ ਹੋ ਗਲਤੀ ਵੀਰੇ ਕੋਈ ਸਹੀ ਸਮਾਂ ਕੋਲ ਨਹੀਂ ਸੀਗਾ ਹੂੰ ਤਾਂ ਆਪਾਂ ਨਾ ਗਲਤੀ ਲੇਡੀਜ਼ ਕਰ ਸਕਦੇ ਹਾਂ ਆਪਾਂ ਡਰਾਈਵਰ ਦੀ ਕਰ ਸਕਦੇ ਹਾਂ ਹਾਂਜੀ ਔਰ ਕਿੰਨੀ ਕਿੰਨੀ ਕੀ ਉਮਰ ਪਤਾ ਲੱਗਿਆ ਕਿੱਥੇ ਦੇ ਰਹਿਣੇ ਵਾਲੇ ਨੇ ਉਹ ਤਾਂ ਵੈਸੇ ਇਹਨਾਂ ਨੂੰ ਕੂਮਕਲਾਂ ਦੇ ਦੱਸ ਰਹੇ ਨੇ ਵੀ ਰਹਿਣੇ ਵਾਲੇ ਨੇ ਸ਼ਿਫਟ ਹੋ ਗਈ ਕਿ ਕੰਨੇ ਉਮਰ ਇਹਨਾਂ ਦੀ ਹੈਗੀ 32 ਸਾਲ ਇਹਨੇ ਡੱਟ ਹੋਈ ਆ ਬੇਟੀ ਦੀ ਉਮਰ ਸੀਗੀ 7 ਸਾਲ ਦੀ ਜੀ ਹਾਂ ਜੀ ਬੇਟੀ ਦੇ ਹਾਲਾਤ ਕਿੱਦਾਂ ਦੇ ਨੇ ਬੇਟੀ ਦੇ ਹਾਲਾਤ ਵੀ ਨਾਜੁਕ ਨੇ ਉਹਨਾਂ ਨੇ ਲੱਤਾਂ ਦੇ ਉੱਪਰ ਟਾਇਰ ਲੰਘ ਦਿੱਤੇ ਆ ਜੀ ਉਹਨਾਂ ਨੂੰ 32 ਰੈਫਰ ਕਰ ਦਿੱਤਾ ਜੀ ਹਾਂ ਜੀ ਹੁਣ ਕੀ ਨਾਮ ਉਹਦਾ ਮੇਰਾ ਨੋ ਜਗਜੀਤ ਸਿੰਘ ਓਨਰ ਆ ਜੀ ਕੀ ਮਾਮਲਾ ਹੋਇਆ ਜੀ ਇਹ ਮੇਰੇ ਭਤੀਜ ਨੂੰ ਸੀ ਜੀ ਗੁਰਦੁਆਰਾ ਕਟਾਣਾ ਦੇਖਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖਨਨ ਪਹਿਲਾਂ ਇਹ ਸਾਡੇ ਪਿੰਡੇ ਰਹਿੰਦੇ ਸੀ ਮਹੀਨੇ ਕੋ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਹਿਣਾ ਤੇ ਬਰਧਾਲਾ ਦੇ ਵਿੱਚੇ ਬਰਧਾਲਾ ਪਿੰਡ ਦੇ ਵਿੱਚੇ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ ਜਿਹਦੇ ਬਹੁਤ ਸੱਟਾਂ ਲੱਗੀਆਂ ਉਹਨੂੰ ਪਹਿਲਾਂ ਇੱਥੋਂ ਸਿਵਲ ਹਸਪਤਾਲ ਖੰਨਾ ਲੱਗੇ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹੈਗੇ। ਉੱਤੇ ਰਾਜ਼ਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਮੌਰਚਰੀ ਦੇ ਵਿੱਚ ਰੱਖੀ ਹੋਣ ਪਈ ਗਈ ਆ। ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟ ਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਬਨ ਕੇ ਬੇਨਤੀ ਕਰਦਾ ਤੇ ਸਾਡੇ ਘਰ ਦਾ ਮੈਂਬਰ ਚਲੇ ਗਿਆ। ਛੋਟੇ ਛੋਟੇ ਬੱਚੇ ਨੇ ਦੁੱਖਾਂ ਦਾ ਪਹਾੜ ਟੁੱਟ ਪਿਆ ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ ਗਵਰਨਮੈਂਟ ਇਹਨਾਂ ਦਾ ਇਲਾਜ ਕਰੇ ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਿਖਲਾਈ ਦਿੱਤੀ ਜਾਵੇ ਇਹਨਾਂ ਦੇ ਸਕੂਲ ਖੋਲੇ ਜਾਣ ਇਹਨਾਂ ਨੂੰ ਸਿਖਲਾਈ ਕਰਵਾਇਆ ਜਾਵੇ ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡਰਗ ਟੈਸਟ ਕੀਤਾ ਜਾਣ ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡਰਗ ਟੈਸਟ ਦੇ ਵਿੱਚ ਪਾਇਆ ਗਿਆ ਉਹਦਾ ਲਾਇਸੈਂਸ ਕੈਨਸਲ ਕਰ ਦਿੱਤਾ ਜਾਵੇ ਇਹੀ ਮੇਰੀ ਪ੍ਰਸ਼ਾਸਨ ਨੂੰ ਵਰ ਸਰਕਾਰ ਨੂੰ ਇਹਨਾਂ ਦੀ ਉਮਰ ਬਹੁਤ ਘੱਟ ਸੀ ਛੋਟੀ ਬੱਚੀ ਬੱਚਾ ਇਹਨਾਂ ਦੇ ਕੋਲ ਸਿਰਫ ਪੈ ਸਾਢੇ 3 ਸਾਲ ਦਾ ਵੱਡੀ ਬੇਟੀ ਨਾਲ ਕੋ ਸੱਤਕ ਸਾਲ ਦੀ ਸੀ ਇਹਨਾਂ ਦੀ ਆਪਣੀ ਉਮਰ ਸਾਰੀ 21 ਸਾਲ ਸੀ ਕਿੱਥੇ ਤੇ ਰਹਿਣੇ ਵਾਲੇ ਨੇ ਜੀ ਪਿੰਡ ਕੋਟ ਗੰਗੂ ਰਾਏ ਤਹਿਸੀਲ ਜਲਾਲੋਦਿਆਣਾ ਔਰ ਇਹ ਕਿਸ ਚੀਜ਼ ਤੇ ਸੀਗੇ ਜੀ ਇਹ ਐਕਟੀਵਾ ਤੇ ਸੀ ਜੀ ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ ਅ ਟਰੱਕ ਨਾਲ ਪਤਾ ਲੱਗਿਆ ਬਸੰਤ ਟਰੱਕ ਨਾਲ ਹੋਇਆ ਐਕਸੀਡੈਂਟ ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪੁਲਿਸ ਸਟੰਕੀ ਦੇ ਵਿੱਚ ਉਹਨਾਂ ਨੇ ਅ ਡੈਟੇਨ ਕਰ ਲਿਆ ਤੇ ਸਮਰਾਲੇ ਵੱਲ ਆ ਰਹੇ ਸੀਗੇ ਜੀ ਨਹੀਂ ਜੀ ਖੰਨਨ ਜਾ ਰਹੇ ਸੀ ਜੀ ਤੇ ਬੱਚੀ ਦੀ ਬੱਚੀ ਦੀ ਹਾਲਤ ਕਾਫੀ ਨਾਜ਼ੁਕ ਹੈ ਉਸ ਨੂੰ ਵੀ ਇਸੇ ਕਰਕੇ ਸਿਵਲ ਹਸਪਤਲ ਹਸਪੀਟਲ ਤੋਂ ਚੰਡੀਗੜ੍ਹ ਦੇ 32 ਸੈਕਟਰ ਤੇ ਰੈਫਰ ਕੀਤਾ ਹੈ ਬਹੁਤ ਵਿਚਾਰੇ ਗਰੀਬ ਫੈਮਿਲੀ ਦੇ ਨਾਲ ਜੂਝ ਰਹੇ ਸੀ ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ ਕਿਵੇਂ ਨਹੀਂ ਕਿੰਨੀ ਕਿ ਉਮਰ ਸੀ ਜੋ ਬੱਚੀ ਦੀ ਬੱਚੀ ਦੀ ਉਮਰ 7 1/2 ਸਾਲ ਆ ਜੀ ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੀ ਦੀ ਉਮਰ 32 ਸਾਲ ਸੀ ਔਰ ਤੁਹਾਡੇ ਕੀ ਲੱਗਦੇ ਸੀ ਜੀ ਮੇਰੇ ਭਤੀਜ ਨੂੰ ਸੀ ਮੇਰੇ ਸਕੇ ਬ੍ਰਦਰ ਦਾ ਵਿਚਾਰਲਾ ਲੜਕਾ ਉਸ ਦੀ ਵਾਈਫ ਸੀ ਠੀਕ ਹੈ ਪੂਰਾ ਨਾਮ ਕੀ ਮੇਰਾ ਨਾਮ ਡਾਕਟਰ ਗਗਨਦੀਪ ਕੱਲ ਇੱਕ ਰੋਡ ਐਕਸੀਡੈਂਟ ਆਇਆ ਹੈ ਕਿਹੜਾ ਪੇਸ਼ੈਂਟ ਸੀ ਕਿਸ ਤਰ੍ਹਾਂ ਦਾ ਸੀ ਸਾਡੇ ਕੋਲ ਕੱਲ 4 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ ਉਦੋਂ ਪੇਸ਼ੈਂਟ ਸੀਗਾ ਜਿਹੜਾ ਐਮਬੂਲੈਂਸ ਲੈ ਕੇ ਆਈ ਸੀ ਉਹਨੂੰ ਉਸ ਟਾਈਮ ਉਹ ਅਨਨੋਨ ਸੀਗਾ ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬ੍ਰੌਟ ਡੈੱਡ ਹੀ ਆਇਆ ਸੀਗਾ ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ ਐਜ਼ ਅ ਰਾਜਮੀਤ ਕੌਰ ਵਾਈਫ ਆਫ ਗੁਰਜੋਤ ਸਿੰਘ 34 ইয়ার ਫੀਮੇਲ ਹੈ ਤੇ ਰਹਿਣ ਵਾਲੀ ਉਹ ਹੁਮਕਲਾਂ ਦੀ ਹੈ ਕੋਰਨ ਜੀ ਮੈਮ ਕੋਈ ਐਕਸੀਡੈਂਟ ਹੋਇਆ ਸੀ ਜੋ ਫਰਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ ਉਹਦੇ ਹਿਸਾਬ ਨਾਲ ਉਹ ਆਰਐਸਏ ਸੀਗਾ ਰੋਡਸਾਈਡ ਐਕਸੀਡੈਂਟ ਤੇ ਹੈਡ ਇੰਜਰੀ ਬਾਕੀ ਪੋਸਟਮਾਰਟਮ ਤੋਂ ਬਾਅਦ ਸੀ ਸਾਰਾ ਕਸਟਮਰ ਨੂੰ ਸਹੀ ਪਤਾ ਨਹੀਂ ਨਾਲ ਬੱਚਾ ਵੀ ਸੀ ਉਹ ਪਛਾਣ ਰਿਹਾ ਦਿੱਤਾ ਜੀ ਉਹ ਸਾਡੇ ਕੋਲ ਨਹੀਂ ਆਇਆ ਸੀਗਾ ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ 3 ਸਾਲ ਦੀ ਬੱਚੀ ਸੀ ਉਹ ਬੱਚਾ ਸਾਡੇ ਕੋਲ ਨਹੀਂ ਆਈ ਸੀ ਜੀ